ਮੇਰਾ ਭਾਈ ਕਿਸ਼ਨ ਕੁਮਾਰ।
ਅੱਜ ਕੀ ਗੱਲ ਹੋਈ ਤੇ ਕੌਣ ਹੈ, ਤੁਹਾਡਾ ਕੀ ਰਿਸ਼ਤਾ?
ਮੇਰੀ ਵੱਡੀ ਸਿਸਟਰ ਆ, ਮੈਂ ਬ੍ਰਦਰ ਇਹਦਾ ਛੋਟਾ। ਮੈਂ ਸਬਜ਼ੀ ਮੰਡੀ ਵੱਲਾ ਕੰਮ ਕਰਦਾ ਵਾਂ। ਮੈਂ ਆਪਣਾ ਕੰਮ ਕਰਨਾ, ਮੇਰੇ ਭਾਂਜੇ ਦਾ ਮੈਨੂੰ ਫੋਨ ਆਇਆ ਕਿ ਮਾਮਾ ਜੀ, ਮੰਮੀ ਪੂਰੀ ਹੋ ਗਈ ਹੈ। ਮੈਂ ਕਿਹਾ ਨਹੀਂ, ਮੈਨੂੰ ਦੱਸ। ਕਹਿੰਦਾ ਨਹੀਂ, ਸੱਚੀ ਪੂਰੀ ਹੋ ਗਈ ਹੈ। ਮੈਂ ਉਸੇ ਟਾਈਮ ਆਪਣਾ ਕੰਮ ਛੱਡ ਕੇ ਮੰਡੀੋਂ ਇਹਨਾਂ ਦੇ ਘਰ ਆਇਆ ਵਾਂ। ਆਂਦਿਆਂ ਨੂੰ ਵੇਖਿਆ ਭੈਣ ਦੇ ਪੂਰੀ ਹੋਈ। ਮੈਂ ਉਹ ਸਰੀਰ ਉਹਦਾ ਗਰਮ ਸੀਗਾ, ਮਤਲਬ ਕਿ ਜਿੱਦਾਂ ਹੁਣੇ ਹੀ ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਪਹਿਲਾਂ ਮੌਤ ਹੋਈ ਹੁੰਦੀ ਉਹਦੀ। ਮੈਂ ਸਰੀਰ ਵੇਖਿਆ, ਹੱਥ ਮੂੰਹ ਉਹਦੇ ਨੀਲਾ ਆਇਆ ਸੀਗਾ। ਮੈਂ ਉੱਠ ਕੇ ਕਿਹਾ ਮੈਂ ਪੋਸਟਮਾਰਟਮ ਕਰਾਉਣਾ। ਮੇਰਾ ਭਾਂਜਾ, ਮੇਰਾ ਜੀਜਾ, ਮੇਰੇ ਜੀਜੇ ਦਾ ਭਰਾ ਵਾ ਨਾਂ ਬੱਬੂ ਆ, ਓਏ ਹਾਰੇ ਮੇਰੇ ਗਲ ਪੈ ਗਏ। ਜਿੰਨੇ ਉਹਨਾਂ ਦੇ ਰਿਸ਼ਤੇਦਾਰੀ ਸਾਰੇ ਮੇਰੇ ਗਲ ਪਏ। ਮੈਂ ਆਪਣੀ ਜਾਨ ਬਚਾ ਕੇ ਭੱਜਿਆ। ਮੇਰੇ ਗਲ ਦੇ ਨਿਸ਼ਾਨ ਪਏ ਹਾਰੇ, ਖੂਨ ਖਾਨ ਲੱਗਾ ਸਾਰਾ ਆ ਮੇਰੇ ਗਲ ਪਏ ਹਾਰੇ। ਮੈਂ ਆਪਣੀ ਜਾਨ ਬਚਾ ਕੇ ਭੱਜਿਆ। ਕੋਈ ਸਿਵਲ ਦੇ ਵਿੱਚ ਮੁਲਾਜ਼ਮ ਹੈਗਾ ਸੀਗਾ, ਉਹਨੇ ਮੈਨੂੰ ਆਪਣੀ ਐਕਟਿਵਾ ਦੇ ਬਹਾ ਕੇ ਤੇ ਥਾਣਾ ਬੀ ਡਿਵੀਜ਼ਨ ਦੇ ਵਿੱਚ ਛੱਡਿਆ।
ਕੀ ਲੜਾਈ ਦਾ ਕੀ ਕਾਰਨ ਹੈ?
ਲੜਾਈ ਦਾ ਕਾਰਨ ਇਹ ਸੀ, ਮੈਂ ਆਪਣੇ ਭਾਂਜੇ ਨੂੰ ਕਹਿੰਦਾ, ਜੀਜੇ ਆਪ ਨੂੰ ਕਹਿੰਦਾ ਮੈਂ ਪੋਸਟਮਾਰਟਮ ਕਰਾਉਣਾ ਵਾ। ਉਹ ਮੈਨੂੰ ਕਹਿੰਦੇ ਸੀ ਆਪਾਂ ਪੋਸਟਮਾਰਟਮ ਨਹੀਂ ਕਰਾਉਣ ਦੇਣਾ, ਸਾਡੇ ਘਰ ਦੇ ਵਿੱਚ ਸਾਡਾ ਘਰ ਉਜੜ ਜਾਣਾ। ਮੈਂ ਤੁਹਾਡਾ ਘਰ, ਮੇਰੀ ਭੈਣ ਤੇ ਚਲ ਗਈ, ਮੇਰੀ ਮੇਰੀ- ਮੇਰੀ ਮਾਂ ਵੀ ਮਰ ਗਈ, ਮੇਰੀ ਭੈਣ ਵੀ ਮਰ ਗਈ, ਮੇਰਾ ਮੇਰੀ ਭ- ਮਾਮਾ ਵਰਗੀ ਭੈਣ ਸੀ ਉਹ ਮਰ ਗਈ। ਮੇਰੇ ਹੁਣ ਤੁਸੀਂ ਮੇਰੇ ਭੈਣ ਮੇਰੇ ਭਾਈ ਤੁਸੀਂ ਮਰ ਗਏ। ਮੈਂ ਆਪਣਾ ਇਨਸਾਫ ਮੰਗਦਾ, ਮੈਨੂੰ ਮਹਾਰਾਜ ਮੇਰੀ ਭੈਣ ਦਾ ਇਨਸਾਫ ਚਾਹੀਦਾ ਮੈਨੂੰ।
ਕਿ ਇਹਨਾਂ ਕੀ ਹੋਇਆ। ਮੈਨੂੰ ਆਹ ਮੈਨੂੰ ਆਹ ਸ਼ੱਕ ਆ ਕਿ ਮੇਰੇ ਭਣੇਵੇਂ ਨੇ ਜਾਂ ਮੇਰੇ ਜੀਜੇ ਨੇ ਜਾਂ ਮੇਰੀ ਜੀਜੇ ਦੀ ਨੂੰਹ ਨੇ ਉਹਨੇ ਕੁਛ ਦੇ ਕੇ ਮਾਰਤਾ ਵਾ।
ਕੀ ਹੁਣ ਤੁਸੀਂ ਇੱਥੇ
ਮੈਂ ਇਨਸਾਫ ਮੰਗਦਾ ਮਹਾਰਾਜ, ਮੈਂ ਹੋਰ ਕੁਛ ਨਹੀਂ ਚਾਹੁੰਦਾ, ਨਾ ਮੈਨੂੰ ਕੁਛ ਚਾਹੀਦਾ, ਜਿਹੜੀ ਜਾਨ ਵਾਲੀ ਤੇ ਚਲ ਗਈ ਹੈ।
ਤੁਸੀਂ ਜਿਹੜੀ ਦਰ- ਦਰਖਾਸਤ ਕੋਈ ਕੰਪਲੇਂਟ ਕੀਤੀ ਹੈ, ਕੋਈ ਆਏ ਨੇ ਮੁਲਾਜ਼ਮ?
ਪੋਸਟਮਾਰਟਮ ਕਰਾਉਣਾ ਚਾਹੁੰਦਾ ਮੈਂ। ਮੈਂ ਦਿੱਤੀ ਆ ਭਾਜੀ ਬੀ ਡਿਵੀਜ਼ਨ ਥਾਣੇ ਦੇ। ਮੁਲਾਜ਼ਮ ਆਏ ਆ ਜੀ, ਮੇਰੇ ਨਾਲ ਆਏ, ਉਸੇ ਟਾਈਮ ਮੇਰੇ ਨਾਲ ਤੁਰੇ।
ਕੀ ਹੁਣ ਕੀ ਅਗਲੀ ਕੀ ਜਾਂਚ ਕੀ ਕੀਤੀ ਜਾ ਰਹੀ?
ਮੈਂ ਕਹਿਣਾ ਪਾ- ਅਹ ਜਾਂਚ ਜਦੋਂ ਕਰਨ ਦੇ ਹਰੀ, ਮੈਂ ਹੁਣ ਇਹ ਮੰਗ ਕਰਾਂ ਮੇਰਾ ਭੈਣ ਦਾ ਪੋਸਟਮਾਰਟਮ ਹੋਵੇ ਤੇ ਮੈਨੂੰ ਇਨਸਾਫ ਦਿੱਤਾ ਜਾਵੇ ਜੀ। ਹੋਇਆ ਮੇਰੀ ਭੈਣ ਨਾਲ ਗਲਤ ਹੋਇਆ ਵਾ। ਸਾਰੇ ਮਹੱਲੇ ਦੇ ਜਿੱਥੇ ਤੱਕ ਤੁਸੀਂ ਮਹੱਲੇ ਜਿੱਥੇ ਮੇਰੇ ਨਾਲ ਮਿਲਣਾ ਵਰਤਣਾ ਹੈਗਾ, ਤੁਸੀਂ ਪੁੱਛ ਸਕਦੇ ਮੇਰੀ ਭੈਣ ਦਾ ਨੇਚਰ ਕਿੱਦਾਂ ਦਾ ਸੀ ਜਾਂ ਉਹ ਕਿੱਦਾਂ ਦੀ ਸੀ, ਸਾਰਾ ਪੁੱਛ ਸਕਦੇ। ਜੇ ਉਹਦੇ ਇੱਕ ਵੀ ਬਰਖਲਾਫ ਉਹਦੇ ਹੋਵੇ, ਮੈਂ ਇੱਥੇ ਕਾਰਵਾਈ ਬੰਦ ਕਰਾ ਦਾਂਗਾ।
ਬੱਚੇ ਕਿੰਨੇ ਕਿੰਨੇ ਚ?
ਕੱਲਾ ਕੱਲਾ ਮੁੰਡਾ ਵਾ, ਸਵਾ ਸਾਲ ਡੇਢ ਸਾਲ ਉਹਦੇ ਵਿਆਹ ਨੂੰ ਹੋਇਆ ਵਾ। ਜਦੋਂ ਦਾ ਵਿਆਹ ਆਇਆ ਉਦੋਂ ਦਾ ਉਦੋਂ ਪੰਜ ਛੇ ਮਹੀਨੇ ਬਾਅਦ ਵਿਆਹ ਤੋਂ ਬਾਅਦ ਨਾਲ ਘਰ ਕਲੇਸ਼ ਚੱਲੀ ਜਾਂਦਾ। ਤੇ ਜੀਜਾ ਮੇਰਾ, ਮੈਂ ਪੰਦਰਾਂ ਵੀਹ ਦਿਨ ਮਹੀਨਾ ਪਹਿਲਾਂ, ਮੈਂ ਵੀਹ ਕੁ ਦਿਨ ਪਹਿਲਾਂ ਭੈਣ ਸਾਡੀ ਘਰ ਆਈ ਸਾਡੇ, ਜੀਜੇ ਮੇਰੇ ਨੇ ਸਾਡੇ ਘਰ ਮੇਰੇ ਪਿਓ ਦੇ ਸਾਹਮਣੇ ਚਪੇੜਾਂ ਮਾਰੀਆਂ ਮੇਰੀ ਭੈਣ ਨੂੰ। ਜੀਜੇ ਮੇਰੇ ਨੇ, ਪਿਓ ਮੇਰੇ ਨੇ ਫਿਰ ਕੋਈ ਗੱਲ ਨਹੀਂ ਕੀਤੀ, ਨਹੀਂ ਤੇਰਾ ਘਰ ਹੋਈ ਆ, ਕੋਈ ਨਹੀਂ, ਤੇਰਾ ਖਸਮ ਆ ਮਾਰਦਾ, ਕੋਈ ਗੱਲ ਨਹੀਂ। ਸਾਡੇ ਦਿਲ 'ਚ ਸਾਨੂੰ ਮਾਸਾ ਵੀ ਭਣਕ ਹੁੰਦੀ ਕਿ ਸਾਡੀ ਭੈਣ ਨੂੰ ਏਦਾਂ ਆਣਾ ਇਹਨਾਂ ਨੇ ਮਾਰ ਦੇਣਾ, ਆਪਾਂ ਉਦੋਂ ਆਪਣੀ ਭੈਣ ਦੀ ਆਪਣੇ ਘਰੋਂ ਹੋਣ ਦੇਣੀ।
ਤੁਸੀਂ ਜਦੋਂ ਆ ਕੇ ਵੇਖਿਆ ਤੇ ਜਿਹੜੀ ਅਹ, ਭੈਣ ਜੀ ਉਹਨਾਂ ਦੇ ਕੋਈ ਜਿਹੜੇ ਜਿਹਨੇ ਡੈਥ ਹੋਈ, ਕੋਈ ਉਹਨਾਂ ਦੇ ਨਿਸ਼ਾਨ ਕੋਈ ਮਾਰ
ਨਿਸ਼ਾਨ ਹੈਗਾ, ਗਲੇ ਤੇ ਨਿਸ਼ਾਨ ਹੈਗਾ, ਠੋਡੀ ਦੇ ਸੱਟ ਦਾ ਨਿਸ਼ਾਨ ਹੈਗਾ।
ਕੀ ਸਮਝਦੇ ਕਿ ਇਹ ਨੈਚੁਰਲ ਡੈਥ?
ਨੈਚੁਰਲ ਡੈਥ ਨਹੀਂ ਹੈਗੀ, ਨਾ ਕੋਈ ਉਹਨੂੰ ਬਿਮਾਰੀ ਹੈਗੀ, ਨਾ ਕੋਈ ਅਟੈਕ, ਨਾ ਕੋਈ ਸ਼ੂਗਰ, ਨਾ ਕੋਈ ਬੀਪੀ, ਨਾ ਕੋਈ ਬਲੱਡ ਪ੍ਰੈਸ਼ਰ, ਕੁਝ ਨਹੀਂ ਹੈਗਾ।
ਮੰਗ ਕਰਦੇ ਹੋ ਪੋਸਟਮਾਰਟਮ?
ਮੈਂ ਮੰਗ ਕਰਦਾ ਪੋਸਟਮਾਰਟਮ ਦੀ, ਇਨਸਾਫ ਦੀ ਮੰਗ ਕਰਦਾ, ਇਨਸਾਫ ਹੋਵੇ।
ਕੀ ਨਾਮ ਜੀ ਤੁਹਾਡਾ?
ਸੁਰਿੰਦਰ ਕੁਮਾਰ ਜੀ।
ਕਿਹੜਾ ਇਲਾਕਾ ਹੈਗਾ ਇਹ?
ਦਰਸ਼ਨ ਨਗਰ, ਇਸਲਾਮਾਬਾਦ।
ਅੱਜ ਕੀ ਗੱਲ ਹੋਈ ਹੈ?
ਸਾਨੂੰ ਸਵਾ ਨੌ ਵਜੇ ਮੇਰੇ ਬੇਟੇ ਨੂੰ ਫੋਨ ਆਇਆ ਵਾ, ਤੁਹਾਡੀ ਭੈਣ ਪੂਰੀ ਹੋ ਗਈ ਆ। ਇਹ ਆਇਆ ਵਾ ਇੱਥੇ, ਆਇਆ ਤੇ ਇਹਨੇ ਕਿਹਾ, ਇਹਨੇ ਵੇਖਿਆ ਚਾਖਿਆ, ਇਹ ਕਹਿੰਦਾ ਜੀ ਮੈਂ ਪੋਸਟਮਾਰਟਮ ਕਰਾਉਣਾ। ਸਾਰੇ ਗਲ ਪੈ ਗਏ ਉਹਦੇ।
ਭੈਣ, ਕੀ ਨਾਂ ਕੁੜੀ ਦਾ ਜਿਹੜੇ ਦਾ?
ਰੱਜੀ।
ਉਹਦਾ ਕੱਚਾ ਨਾਂ ਰੱਜੀ ਹੈ, ਪੱਕਾ ਨਾਂ ਨੂੰ।
ਅਨੂ।
ਕਿੰਨੇ ਸਾਲ ਹੋ ਗਏ ਵਿਆਹ?
ਪੰਜੀ ਛੱਬੀ ਸਾਲ ਹੋ ਗਏ।
ਕੀ ਕਾਰਨ ਹੈ? ਕੋਈ ਤੁਹਾਨੂੰ ਲੱਗਦਾ ਕਿ ਵੈਸੇ ਡੈਥ ਹੋਈ ਹੈ ਕਿ ਜਾਂ ਕੋਈ
ਨਹੀਂ, ਦਿੱਤਾ ਗਿਆ।
ਕੌਣ ਅਹ, ਸਹੁਰਿਆਂ ਵੱਲੋਂ ਕਿਸ ਤਰ੍ਹਾਂ ਦਾ ਵਿਆਹ?
ਸੋ, ਦੇਖੋ ਜੀ, ਜਿਉਂ ਵਿਆਹੀ ਹੈ ਛਿੱਤਰ ਖਾਂਦੀ ਆਈ।
ਕੀ ਕਾਰਨ ਕੀ?
ਹਾਂਜੀ।
ਕਾਰਨ ਕੀ?
ਕਾਰਨ ਅੰਦਰ ਹੀ ਡੱਕੀ ਦਾ। ਕਦੀ ਸਾਡੇ ਘਰ ਜਦੋਂ ਆਣਾ, ਅਸੀਂ ਇਹਨੂੰ ਇੱਕੋ ਹੀ ਗੱਲ ਕਰਨਾ, ਤੇਰੇ ਘਰ ਉਹੀ ਆ, ਸਾਡਾ ਘਰ ਕੋਈ ਨਹੀਂ ਤੇਰਾ, ਉਹੀ ਘਰ ਤੇਰਾ। ਉਹ ਫਿਰ ਚੁੱਪ ਜਾ। ਇਹ ਜੋ ਡੇਢ ਸਾਲ ਵਿਆਹ ਵਿਆਹ ਨੂੰ ਹੋ ਗਿਆ, ਮੁੰਡੇ ਦੇ ਵਿਆਹ ਨੂੰ ਕੀਤੇ ਇਹਨੇ, ਇਹਨਾਂ ਨੇ ਸਭ ਭਾਂਜੇ ਸਾਡੇ ਦਾ ਦੋ ਤੇਰੇ ਦਾ ਵਿਆਹ ਕੀਤਾ, ਉਦੋਂ ਦਾ ਬਹੁਤ ਜ਼ਿਆਦਾ ਕਲੇਸ਼ ਪੈ ਗਿਆ ਇਹਨਾਂ ਦੇ ਘਰ ਦੇ ਵਿੱਚ।
ਕੀ ਕਲੇਸ਼ ਦਾ ਕਾਰਨ ਕੀ ਸਮਝਦੇ ਹੋ, ਕੀ ਕਾਰਨ?
ਜ਼ਬਾਨ ਉਹਦੀ, ਸਾਡੇ ਜਵਾਈ ਦੀ ਜ਼ਬਾਨ ਨਹੀਂ ਹੈਗੀ। ਨੂੰਹ ਵੀ ਕੁੱਤੀ ਹੈ, ਫਲਾਣੇ ਨੇ ਵੀ ਕੁੱਤੀ ਹੈ, ਤੂੰ ਵੀ ਕੁੱਤੀ।
ਅੱਜ ਜਦੋਂ ਤੁਹਾਨੂੰ ਫੋਨ ਆਇਆ, ਤੁਹਾਨੂੰ ਕਿੱਦਾਂ ਪਤਾ ਲੱਗਾ ਕਿ?
ਮੈਂ ਮੈਂ ਤੇ ਰੇਹੜੀ ਲਾਈ ਹੋਈ ਪੁੱਲੀ ਘਰ ਬੈਠਾ ਹੋਇਆ।
ਜੀ।
ਮੈਨੂੰ ਤਾਂ ਮੁੰਡੇ ਨੇ ਫੋਨ ਕੀਤਾ, ਭੈਣ ਪੂਰੀ ਹੋ ਗਈ ਹੈ।
ਕੀ ਲੱਗਦਾ ਬਿਮਾਰ ਸਨ ਕਿ ਜਾਂ
ਕੋਈ ਬਿਮਾਰ ਨਹੀਂ।
ਕੋਈ ਬਿਮਾਰੀ ਨਹੀਂ।
ਪਰਸੋਂ ਮੈਨੂੰ ਫੋਨ ਕੀਤਾ, ਫੋਨ ਚੱਕਰ, ਪਰਸੋਂ ਮੈਨੂੰ ਫੋਨ ਕੀਤਾ, ਮੈਂ ਠੀਕ ਠਾਕ ਜੇ ਸਾਰੇ? ਆਂਦੇ ਠੀਕ ਠਾਕ ਆ। ਚੁੱਪ, ਅੱਗੋਂ ਨਾਲ ਹੀ ਫੋਨ ਬੰਦ ਕਰਤਾ, ਚੁੱਪ ਕਰਕੇ।
ਕੋਈ ਜਿਹੜੀ ਡੈਥ ਹੋਈ ਆ, ਉਹਨਾਂ ਦੇ ਕੋਈ ਨਿਸ਼ਾਨ ਮਾਰ ਕਟਾਈ ਤੇ ਜਿਸ ਤਰ੍ਹਾਂ?
ਹੈਗੇ।
ਹੈਗੇ ਹੈਗੇ।
ਕੀ ਲੱਗਦਾ ਕਿ ਨੈਚੁਰਲ ਡੈਥ ਹੈ ਕਿ ਜਾਂ ਇਹਨਾਂ ਦਾ
ਦਿੱਤਾ ਗਿਆ ਕੁਛ ਦਿੱਤਾ ਗਿਆ।
ਦਿੱਤਾ ਗਿਆ।
ਤੁਸੀਂ ਸਹੁਰੇ ਇੱਥੇ ਪਹੁੰਚੇ ਹੋ ਤੇ ਕਿਸ ਤਰ੍ਹਾਂ ਦਾ ਉਹਨਾਂ ਦਾ ਕਿੱਦਾਂ ਤੁਹਾਡੇ ਨਾਲ ਵਿਵਹਾਰ ਕਿੱਦਾਂ ਦਾ?
ਉਹਦੇ ਭਰਾ ਦੇ ਹੱਥ ਪੈ ਗਏ ਨੇ।
ਇਹਦੇ ਹੱਥੀ ਪਏ ਨੇ ਆ ਵੇਖੋ।
ਜਿਹੜੇ ਲੜਕੀ ਪਰਿਵਾਰ ਦੇ ਸਹੁਰੇ?
ਕੁੱਟਮਾਰ ਕੀਤੀ ਗਈ ਤੇ
ਨਹੀਂ ਨਹੀਂ, ਆ ਲੜਕੀ ਦੇ ਸਹੁਰੇ ਜਿਹੜੇ ਆ ਸਾਰੇ ਹੱਥੀ ਪਏ ਨੇ ਇਹਦੇ।
ਕਿਸ ਗੱਲੋਂ ਹੁੰਦੀ ਹੈ?
ਇਹਨੇ ਕਿਹਾ ਮੈਂ ਪੋਸਟਮਾਰਟਮ ਕਰਾਉਣਾ, ਉਹ ਕਹਿੰਦੇ ਸੀ ਕਰਾਉਣ ਨਹੀਂ ਦੇਣਾ, ਤੇ ਹੱਥੀ ਪੈ ਗਏ ਸਾਰੇ।
ਕੀ ਸਮਝਦੇ ਕਿ ਇਹ ਕੋਈ ਬਿਮਾਰੀ ਕਾਰਨ ਨਹੀਂ ਹੈ ਕੋਈ?
ਕੋਈ ਬਿਮਾਰੀ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ
ਮੰਗ ਕੀ ਕਰਦੇ ਹੋ?
ਨਹੀਂ। ਨਹੀਂ, ਕੁਛ ਨਹੀਂ ਕਦੀ ਮੰਗ ਕੀਤੀ ਉਹਨਾਂ ਨੇ।
ਨਹੀਂ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਹੋਣਾ ਚਾਹੀਦਾ।
ਠੀਕ ਹੈ। ਕਿਹੜੇ ਮੰਡੀ ਬਾਰੇ?
Surinder Bindra, University All Fruit and Vegetable Traders Association, ਸਬਜ਼ੀ ਮੰਡੀ ਵਾਲਾ।
ਸਰ, ਅੱਜ ਜਿਹੜੀ ਲੇਡੀਜ਼ ਦਾ ਜਿਹੜਾ ਕੀ ਗੱਲ ਹੋਈ ਹੈ ਅੱਜ ਇੱਥੇ?
ਸਰ, ਸਾਡੀ ਮੰਡੀ ਦੇ ਵਿੱਚ ਲੜਕਾ ਕੰਮ ਕਰਦਾ ਕਾਕਾ, ਉਹਦੀ ਭੈਣ ਹੈ ਅਨੂ। ਉਹ ਜੋ ਸਾਨੂੰ ਇੱਥੇ ਆ ਕੇ ਪਤਾ ਲੱਗਾ, ਉਹ ਲੜਕਾ ਉਹਦਾ ਇੱਕ ਹਰਸ਼ ਤੇ ਉਹਦਾ ਹਸਬੰਡ ਹੈ। ਉਹ ਦੋਵਾਂ ਨੇ ਰਲ ਕੇ ਇਹਨੂੰ ਪਿਛਲੇ ਕਈ ਸਾਲਾਂ ਤੋਂ ਹੀ ਮਾਰਦੇ ਕੁੱਟਦੇ ਪਏ ਆ ਔਰ ਅੱਜ ਜੋ ਕਿ ਇਹ ਸਾਬਤ ਕਰਦੇ ਪਏ ਆ ਕਿ ਆਤਮ ਹੱਤਿਆ, ਜਦ ਕਿ ਜੋ ਬਿਆਨ ਉਹਨਾਂ ਦੇ ਘਰਦਿਆਂ ਦੇ ਆ ਔਰ ਉਹਨੂੰ ਪੁਲਿਸ ਰਿਕਾਰਡ ਨਹੀਂ ਕਰਦੀ ਪਈ, ਜਦ ਕਿ ਜੋ ਵੇਖਿਆ ਇੱਥੇ ਔਰ ਸਾਰਿਆਂ ਕੋ ਪੁੱਛਿਆ, ਉਹਦੇ ਮੁਤਾਬਕ ਇਹਨੂੰ ਮਾਰਿਆ ਗਿਆ ਔਰ ਉਹਦੇ ਸਰੀਰ ਦੇ ਉੱਤੇ ਇਹੋ ਜਿਹੇ ਨਿਸ਼ਾਨ ਲੱਗੇ ਆ ਸੱਟਾਂ ਦੇ ਔਰ ਮੂੰਹ ਦੇ ਉੱਤੇ ਤੇ ਸਾਫ਼ ਜ਼ਾਹਿਰ ਹੋ ਰਿਹਾ ਕਿ ਪਹਿਲੇ ਮਾਰਿਆ ਕੁੱਟਿਆ ਗਿਆ। ਔਰ ਕੱਲ ਉਹਨੇ ਫੋਨ ਕਰਕੇ ਵੀ ਆਪਣੀ ਭੈਣ ਨੂੰ ਕਿਹਾ ਕਿ ਮੈਂ ਬੜੀ ਦੁਖੀ ਆ, ਮੈਨੂੰ ਇਹ ਮਾਰਦੇ ਕੁੱਟਦੇ ਆ। ਔਰ ਇਹਦੇ ਵਿੱਚ ਜੋ ਉਹਨਾਂ ਦੇ ਘਰਦਿਆਂ ਕੋ ਪਤਾ ਲੱਗਾ, ਮੁੰਡਾ ਔਰ ਪਹਿਲੇ ਹੀ ਉਹਨੂੰ ਬਹੁਤ ਕੁੱਟਦਾ ਹੁੰਦਾ ਸੀ ਔਰ ਕਈ ਵਾਰੀ ਕੁੱਟਿਆ। ਫਿਰ ਉਹ ਉਹ ਮਾਂ ਪੁੱਤਰ ਦਾ ਨਾਤਾ ਇਹੋ ਜਿਹਾ ਹੁੰਦਾ, ਮਾਂ ਫਿਰ ਤਰਸ ਖਾ ਜਾਂਦੀ ਰਹੀ ਹੈ। ਉਹ ਕੱਲ ਉਹਦਾ ਨਤੀਜਾ ਇਹ ਨਿਕਲਿਆ ਵਾ ਕਿ ਉਹਨੂੰ ਮਾਰ ਹੀ ਦਿੱਤਾ ਵਾ।
ਅੱਜ ਜਿਹੜਾ ਤੁਹਾਨੂੰ ਕੀ ਲੱਗਾ ਤੁਸੀਂ ਮੌਕੇ ਦਾ?
ਫਿਰ ਸਵੇਰੇ ਅੱਜ ਅਹ, ਪੁਲਿਸ ਕਮਿਸ਼ਨਰ ਸਾਹਿਬ ਨੂੰ ਕੀਤਾ ਫੋਨ, ਉਹਨਾਂ ਨੇ ਫਿਰ ਏਸੀਪੀ ਸਾਹਿਬ ਨੂੰ ਭੇਜਿਆ। ਏਸੀਪੀ ਸਾਹਿਬ ਨੇ ਪੂਰਾ ਯਕੀਨ ਦਿਵਾਇਆ ਵਾ ਕਿ ਮੈਂ ਪੂਰੇ ਇਨਸਾਫ ਦਿਵਾਵਾਂਗਾ, ਜੋ ਵੀ ਪੋਸਟਮਾਰਟਮ ਤੋਂ ਬਾਅਦ ਰਿਪੋਰਟ ਸਾਹਮਣੇ ਆਂਦੀ ਹੈ ਉਹਦੇ ਆਧਾਰ ਤੇ ਕਾਰਵਾਈ ਕੀਤੀ ਜਾਏਗੀ। ਇਹਦੇ ਵਿੱਚ ਕਿਸੇ ਦਾ ਦਬਾਅ ਜਾਂ ਕਿਸੇ ਦੇ ਪ੍ਰੈਸ਼ਰ ਥੱਲੇ ਆ ਕੇ ਕੰਮ ਨਹੀਂ ਕੀਤਾ ਜਾਏਗਾ।
ਕੀ ਲੱਗਦਾ ਕਿ ਕਤਲ ਨੂੰ ਜਿਹੜਾ ਵਾ ਉਹ ਆਤਮ ਹੱਤਿਆ ਦਾ ਨਾਂ ਦਿੱਤਾ ਜਾਂਦਾ?
ਇਹ ਹੋਇਆ ਕਤਲ ਹੀ ਹੈ, ਇਹ ਉਹਨੂੰ ਨਾਮ ਬਣਾਉਂਦੇ ਪਏ ਆ ਆਤਮ ਹੱਤਿਆ ਦਾ। ਔਰ ਜੋ ਕੁਛ ਸਾਹਮਣੇ ਉਹਦਾ ਮੁੰਡਾ ਬੋਲ ਰਿਹਾ ਔਰ ਉਹਦੇ ਭਰਾ ਨੂੰ ਵੀ ਕੁੱਟਿਆ। ਇੱਕ ਬੰਦੇ ਦੀ ਭੈਣ ਮਰ ਗਈ ਹੈ, ਉਹ ਆਪਣੇ ਘਰ ਵੇਖਣ ਆਇਆ ਵਾ ਤੇ ਉਹਨੂੰ ਹੀ ਉਲਟਾ ਕੁੱਟਣ ਆਪਣਾ, ਇਹਦਾ ਮਤਲਬ ਇਹ ਵਾ ਕਿ ਉਹ ਮੁੰਡਾ ਆਪਣੇ ਆਪ 'ਚ ਹੀ ਨਹੀਂਗਾ, ਆਪਣੇ ਆਪ ਤੋਂ ਬਾਹਰ ਹੈ।
ਕੀ ਲੱਗਦਾ ਕਿ ਗੁੱਸਾ ਇੰਨਾ ਜ਼ਿਆਦਾ ਕਿ ਉਹ ਗੁੱਸੇ ਵਿੱਚ ਆ ਕੇ
ਇਹ ਸਾਰੇ ਪਰਿਵਾਰ ਨੂੰ ਪਤਾ ਵਾ ਕਿ ਉਹ ਮੁੰਡਾ ਬਹੁਤ ਵੱਡਾ ਕਰੋਧੀ ਹੈ, ਉਹ ਹਰ ਕਿਸੇ ਨੂੰ ਮਾਰਦਾ ਕੁੱਟਦਾ।
ਮਾਰਕਟਾਈ ਕਰਨ ਦੇ ਜਿਸ ਤਰ੍ਹਾਂ ਘਰ ਵਾਲਿਆਂ ਦਾ ਬਿਆਨ ਹੈ ਕਿ ਭੈਣ ਜਿਹੜੀ ਇਹਨਾਂ ਦੀ ਬੇਟੀ ਨੂੰ ਮਾਰ ਦਿੱਤਾ ਗਿਆ ਵਾ, ਕਿ ਉਹਨਾਂ ਵੱਲੋਂ ਕੋਈ ਤੱਥ ਸਾਹਮਣੇ ਆਏ?
ਜੀ,
ਉਹ ਕਹਿੰਦੇ ਜੀ ਇਹ ਆਤਮ ਹੱਤਿਆ ਕਰ ਰਹੇ ਸੀ, ਚੁੰਨੀ ਗਲ ਚ ਪਾਈ ਸੀ, ਜਦੋਂ ਕਿ ਮੀਡੀਆ 'ਚ ਉਹਨਾਂ ਦਾ ਹੀ ਬਿਆਨ ਆ ਲੜਕੇ ਦਾ ਕਿ ਜਦੋਂ ਅਸੀਂ ਉਹਨਾਂ ਨੂੰ ਲਾਇਆ, ਉਦੋਂ ਉਹਨਾਂ ਦੀ ਚੁੰਨੀ ਜਿਹੜੀ ਗਲ ਵਿੱਚ ਸੀ, ਤਾਂ ਉਦੋਂ ਉਹਨਾਂ ਦਾ ਡੈਥ ਜਿਹੜੀ ਥੋੜੇ ਥੋੜੇ ਪ੍ਰਾਣ ਚੱਲ ਰਹੇ ਸੀ।
ਦੇਖੋ, ਲਾਇਆ ਇਹਨਾਂ ਨੇ ਜਾਂ ਭੁੰਜੋ ਚੁੱਕਿਆ ਜਾਂ ਆਪ ਮਾਰਿਆ, ਇਹ ਕਿਸੇ ਨੇ ਨਹੀਂ ਦੇਖਿਆ ਸਿਵਾਏ ਉਹਨਾਂ ਦੇ। ਉਹੋ ਹੀ ਜੋ ਮਰਜ਼ੀ ਉਹ ਸਟੋਰੀ ਬਣਾਈ ਜਾਣ। ਅਸੀਂ ਜੋ ਇਹਦੇ ਤੇ ਕੰਪਲੇਂਟ ਦਿੰਨੇ ਆ ਕਿ ਉਹ ਕਤਲ ਕੀਤਾ ਇਹਨਾਂ ਨੇ ਔਰ ਇਹ ਦੋਵੇਂ ਪੁੱਤਰ ਨੇ ਤੇ ਘਰ ਵਾਲੇ ਨੇ ਕੀਤਾ, ਰਜੇਸ਼ ਕੁਮਾਰ ਨੇ ਤੇ ਜਿਹੜਾ ਉਹਦਾ ਮੁੰਡਾ ਹਰਸ਼, ਦੋਵਾਂ ਨੇ ਰਲ ਕੇ ਕੀਤਾ।
ਏਸੀਪੀ ਸਾਹਿਬ ਆਏ ਨੇ ਜਿਹੜਾ, ਉਹਨਾਂ ਨੇ ਕੀ ਤੁਹਾਨੂੰ ਵਿਸ਼ਵਾਸ?
ਉਹਨਾਂ ਨੇ ਦੇਖੋ ਜੀ, ਆਈਪੀਐਸ ਅਫਸਰ ਹੈ ਵੈਸੇ ਵੀ, ਸੁਖਬੀਰ ਸਿੰਘ ਜੀ ਐਸਐਚਓ ਸਾਹਿਬ ਦੋਵੇਂ ਬਹੁਤ ਇਮਾਨਦਾਰ ਤੇ ਸਖਤ ਅਫਸਰ ਹੈ। ਸਾਨੂੰ ਪੂਰੀ ਉਮੀਦ ਹੈਗੀ ਕਿ ਪੂਰਾ ਪੂਰਾ ਇਨਸਾਫ ਦੇਣਗੇ।
ਰਜੇਸ਼ ਕੁਮਾਰ।
ਮ੍ਰਿਤਕ ਦਾ ਤੁਹਾਡੇ ਨਾਲ ਕੀ ਰਿਸ਼ਤਾ?
ਮੇਰੀ ਵਾਈਫ ਹੈ ਜੀ।
ਕਿੰਨੇ ਸਾਲ ਹੋ ਗਏ ਵਿਆਹ ਨੂੰ?
ਵਿਆਹ ਨੂੰ ਹੋ ਗਏ ਛੱਬੀ ਸਾਲ।
ਬੱਚੇ ਕਿੰਨੇ?
ਬੱਚਾ ਇੱਕੋ ਹੀ ਬੇਟਾ।
ਅੱਜ ਕੀ ਗੱਲਬਾਤ ਹੋਈ?
ਗੱਲਬਾਤ ਕੋਈ ਨਹੀਂ ਹੋਈ ਆ, ਬਸ ਜਦੋਂ ਗੁੱਸਾ ਕਦੇ ਆ ਜਾਂਦਾ ਤਾਂ ਗੁੱਸਾ ਆਇਆ ਕਿਸੇ ਗੱਲ ਤੋਂ, ਉਹ ਕਹਿੰਦੀ ਮੇਰੇ ਪੁੱਤਰ ਨੂੰ ਕੁਛ ਨਾ ਕਹੋ, ਤੇ ਮੇਰਾ ਹੀ ਆਦਤ ਹੈਗੀ ਗਰਮ, ਮੈਂ ਗੁੱਸਾ ਕਰਦਾ ਵਾਂ, ਤੇ ਉਹਨੇ ਉਹ ਗੁੱਸੇ ਦਾ ਖਮਾਜਾ ਆਪਣੇ ਤੇ ਲਾਇਆ ਵੇ, ਉਹਨੇ ਆਪਣੇ ਨੂੰ ਟੌਰਚਰ ਕਰ ਲਿਆ ਨਾ ਮੈਨੂੰ।
ਹਫਤਾ ਪਹਿਲੇ ਵੀ ਲੜਾਈ ਹੋਈ?
ਨਾ, ਕੋਈ ਲੜਾਈ ਨਹੀਂ।
ਤੇ ਕੀ ਸਮਝਦੇ ਹੋ ਅੱਜ ਜਿਹੜਾ ਇਹਨਾਂ ਨੇ ਇਹ ਕੰਮ ਹੋਇਆ ਵਾ, ਡੈਥ ਹੋਈ ਆ?
ਇਹ ਤਾਂ ਕੁੱਤਾ ਬਹਾਨਾ ਹੀ ਕਹਿ ਸਕਦੇ, ਹੋਰ ਕੁਛ ਨਹੀਂ ਕਹਿ ਸਕਦੇ ਜੀ। ਮੇਰੇ ਨਾਲ ਕਾਂਡ ਹੋਣਾ ਸੀ।
ਤੇ ਆਪਾਂ ਕੁਛ ਨਹੀਂ ਕੀਤਾ ਇਹਦੇ ਤੇ ਘਰ ਕੋਈ ਹੱਥ।
ਮੇਰੇ ਨਾਲ ਕੋਈ ਮੇਰੇ ਨਾਲ ਜਿਹੜਾ ਕਾਂਡ ਆ, ਮੈਨੂੰ ਪਤਾ ਨਾ ਮੇਰਾ ਘਰ ਖਰਾਬ ਹੋਇਆ, ਮੈਂ ਕਿਤੇ ਘਰ ਜਿੰਨਾ ਮੈਂ ਕੋਈ ਜਵਾਨ ਤੇ ਬੁੱਢਾ ਹੋ ਗਿਆ ਵਾਂ।
ਮੈਂ ਫੋਨ ਕੀਤਾ ਭਾਈ ਨੂੰ, ਮੈਂ ਕਿਹਾ ਏਦਾਂ ਗੱਲ ਆ।
ਘਰ ਵਾਲਿਆਂ ਦਾ ਕਹਿਣਾ ਕਿ ਅਕਸਰ ਤੁਹਾਡਾ ਲੜਾਈ ਝਗੜਾ।
ਦੇਖੋ ਮੇਰੀ ਵੀਰ ਦੀ ਗੱਲ ਸੁਣੋ, ਘਰ ਵਾਲੇ ਇਹ ਇਹ ਇਕੱਲੇ ਨਹੀਂ ਗਏ, ਘਰ ਵਾਲੀ ਤੇ ਮੇਰੀ ਕੁੜੀ ਗਿਰੀ ਆ, ਇਹ ਪੰਡਤ ਹਰੀ ਗਿਰੇ। ਉਹਨਾਂ ਪੁੱਛਿਆ ਮੇਰੀ ਸਾਲੇ ਦੀ ਕੁੜੀ ਜਿੰਦਾ ਮੈਂ ਵਿਆਹ ਕੀਤਾ ਵੇ, ਮੈਂ ਕੀ ਕੀ ਨਹੀਂ ਕੀਤਾ ਇਸ ਘਰ 'ਚ, ਮੈਂ ਵਿਆਹ ਕੀਤਾ ਵੇ, ਸਭ ਕੁਝ ਕੀਤਾ ਵੇ, ਤੇ ਮੈਨੂੰ ਇਹ ਮਤਲਬ ਕਿ ਹਸਾਏ ਦਾ ਨਾ ਕੋਈ ਨਹੀਂ, ਰਵਾਏ ਦਾ ਨਾ ਹੋ ਗਿਆ ਨਾ। ਅੱਜ ਅਗਰ ਮੈਂ ਆਪਣੀ ਜਨਾਨੀ ਨੂੰ ਕੁਝ ਕਹਿਣਾ, ਮੈਂ ਕਹਿੰਦਾ ਕਿ ਨਹੀਂ, ਤੁਸੀਂ ਆਪਣੀ ਮਿਸਿਸ ਨੂੰ ਨਹੀਂ ਕਹਿੰਦੇ ਕੁਛ? ਘਰ 'ਚ ਸੌ ਗੱਲਾਂ ਹੁੰਦੀਆਂ, ਤੁਸੀਂ ਮਿਸਿਸ ਨੂੰ ਨਹੀਂ ਕਹਿੰਦੇ, ਤੁਸੀਂ ਚੁੱਪ ਕਰਕੇ ਦੇ ਦੇ ਰਹਿੰਦੇ ਹੋ। ਮੈਨੂੰ ਇਹ ਗੱਲ ਦਾ ਜਵਾਬ ਦਿਓ ਅੱਜ।
ਕੀ ਲੱਗਦਾ ਕਿ ਇੱਥੇ ਛੋਟਾ ਜਿਹਾ ਝਗੜਾ ਜਿਹੜਾ ਵਾ ਉਹ ਇੱਕ ਜਾਨਲੇਵਾ ਸਾਬਤ
ਸਾਬਤ ਹੋਇਆ ਬਸ।
ਅਗਰ ਨਾ ਲੜਾਈ ਹੁੰਦੀ ਤੁਹਾਡੀ ਤਾਂ?
ਇਹ ਪਤਾ ਨਹੀਂ ਹੁੰਦਾ ਵੀਰ ਜੀ, ਟਾਈਮ ਦਾ ਸਵੇਰੇ ਦਾ ਕੋਈ ਪਤਾ ਨਹੀਂ ਹੁੰਦਾ, ਜਦੋਂ ਕਿਸੇ ਦਾ ਦਿਮਾਗ ਦਾ ਗੁੱਸਾ ਚੜਿਆ ਬੜੇ ਬੜੇ ਕਾਂਡ ਹੋ ਜਾਂਦੇ ਹਿੰਦੁਸਤਾਨ ਦੇ ਵਿੱਚ। ਮੇਰੀ ਕਿਸਮਤ ਤੇ ਲਿਖਿਆ।
ਘਰ ਵਾਲਿਆਂ ਦਾ ਕਹਿਣਾ ਪੇਕਿਆਂ ਦਾ ਕਿ ਤੁਹਾਡੇ ਵੱਲੋਂ ਜਿਹੜਾ ਉਹਨਾਂ ਨੂੰ ਕੁਛ।
ਦੇਖੋ, ਉਹਨਾਂ ਦੇ ਉਹ ਮਾਪਿਓ ਨੇ, ਉਹ ਕਹਿ ਸਕਦੇ ਨੇ, ਉਹਨਾਂ ਦਾ ਰਾਈਟ ਬਣਦਾ, ਲੇਕਿਨ ਜਿਹੜਾ ਜਿਹਦੇ ਬੀਤਦੇ ਪਤਾ ਉਹਨੂੰ ਹੁੰਦਾ। ਮੇਰਾ ਘਰ ਖਰਾਬ ਹੈ, ਮੈਨੂੰ ਪਤਾ ਮੇਰਾ ਕੀ ਮੇਰਾ ਕੀ ਬੀਤੀ ਆ। ਮੈਂ ਕਹਿੰਦੇ ਸਰ ਜੀ ਨਾ ਉਹ ਅੱਜ ਨੂੰ ਜੋ ਮਰਜ਼ੀ ਕਹਿ ਦੇਣ, ਉਹਨਾਂ ਨੂੰ ਇਹ ਚੀਜ਼ ਵੇਖੀ ਗਈ ਆ, ਉਹਨਾਂ ਨੂੰ ਇਹ ਚੀਜ਼ ਨਹੀਂ ਵੇਖੀ ਵੀ ਉਹ ਇੰਨਾ ਕਰਦਾ। ਅੱਜ ਤੋਂ ਦਸ ਪੰਦਰਾਂ ਦਿਨ ਪਹਿਲੇ ਗੱਲ, ਮੈਂ ਰੇਹੜੀ ਤੇ ਮੈਂ ਚਲਾ ਗਿਆ ਸਾਂ ਤੇ ਮੇਰੇ ਸਾਲੇ ਦੀ ਕੁੜੀ ਗਈ ਆ, ਤੇ ਮੈਨੂੰ ਕਹਿੰਦੇ ਰਜੇਸ਼ ਜੀ, ਮੈਂ ਜੀ ਪਾਪਾ, ਕਹਿੰਦਾ ਇਹ ਨਾ ਨੇਹਾ ਇਹ ਦਾ ਨੈਣਾ ਦੇ ਗੱਲਬਾਤ ਤੁਸੀਂ ਕਰਨੀ ਹੈ। ਮੈਂ ਕਿਹਾ ਕੋਈ ਗੱਲ ਨਹੀਂ।
ਉਹਨਾਂ ਦੀ ਪੋਤਰੀ, ਉਹ ਪੋਤਰੀ।
ਪੋਤਰੀ ਕਹਿੰਦੇ ਤੁਸੀਂ ਗੱਲ ਕਰਨੀ, ਮੈਂ ਠੀਕ ਹੈ ਕੋਈ ਗੱਲ ਨਹੀਂ ਡੈਡੀ, ਜੋ ਹੋਏਗਾ ਟਾਈਮ ਸਿਰ ਹੋਏਗਾ। ਅਗਰ ਕੋਈ ਗੱਲ ਮੈਂ ਕਰ ਆਇਆ, ਮੈਂ ਕੋਈ ਗੱਲ ਨਹੀਂ ਹੋ ਜਾਏਗੀ। ਉਦੋਂ ਮੈਂ ਚੰਗਾ ਸਾਂ, ਅੱਜ ਮੈਂ ਕਹਿ- ਦੱਸਤਾ ਵੀ ਮੈਂ ਤੁਹਾਡੀ ਕੁੜੀ ਦੇ ਮੈਨੂੰ ਇਹ ਗੱਲਬਾਤ ਹੋਈ ਹੈ ਤੇ ਮੈਂ ਕਹਿ ਤਾ ਤੇ ਮੈਂ ਇਹਦੇ ਮਾੜਾ ਹੋ ਗਿਆ ਅੱਜ ਮੈਂ ਅੱਜ ਮੈਂ ਮਾੜਾ ਹੋ ਗਿਆ।
ਤੁਹਾਡਾ ਲੜਾਈ ਝਗੜਾ ਜਿਹੜਾ
ਲੜਾਈ ਝਗੜਾ ਮੈਂ ਮੁੰਡੇ ਨੂੰ ਲੜਾਈ ਸਮਝਾਉਣਾ।
ਜਦੋਂ ਦਾ ਵਿਆਹ ਹੋਇਆ ਉਦੋਂ ਦਾ ਹੀ ਛੋਟੀ ਛੋਟੀ ਗੱਲ ਤੋਂ ਚੱਲਦਾ ਰਿਹਾ।
ਭਾਈ ਸਾਰ ਘਰ ਝਗੜਾ ਹੁੰਦਾ ਹੈ, ਜਿਹੜਾ ਘਰ ਨਹੀਂ ਵੇਖਿਆ ਘਰ ਚੰਗਾ ਲੜਾਈ ਝਗੜਾ।
ਨਹੀਂ, ਵਿਆਹ ਕਦੋਂ ਇਹਨਾਂ ਦਾ ਵਿਆਹ?
ਲੜਾਈ ਸਾਡਾ ਕੋਈ ਲੜਾਈ ਝਗੜਾ ਨਹੀਂ ਹੈਗਾ ਸਾਡੇ ਦੇ ਅੰਦਰ।
ਇਹਨਾਂ ਦੇ ਵਿਆਹ ਦੇ ਵਿੱਚ ਬਾਅਦ ਕੋਈ ਲੜਾਈ
ਮੈਂ ਉਹ ਜਿਹਨੂੰ ਮਰਜ਼ੀ ਮੇਰੇ ਪੁੱਛ ਲਓ, ਮੈਂ ਖਜ਼ਾਨੇ ਗੇਟ ਰਹਿ ਕੇ ਪੰਜਾਹ ਸਾਲ ਖਜ਼ਾਨੇ ਕੇ ਕੋਲੋਂ ਆਪਣੀ ਜਨਾਨੀ ਬਗੈਰ ਤੁਰਦਾ ਨਹੀਂ ਸਾਂ।
ਮਹੱਲੇ 'ਚ ਕੋਈ
ਮੈਂ ਆ ਮੇਰੀ ਟੂਟੀ ਹੈਗੀ, ਜਾਨਵਰ ਹੈਗਾ ਜੇ, ਜਾਨਵਰ ਨੂੰ ਸਿਖਾਣਾ ਜਾਓ। ਮੈਂ ਤੇ ਆਪਾਂ ਦੋਵੇਂ ਜਾਵਾਂ ਤੇ ਸਾਡੇ ਨਾਲ ਜਾ ਕੇ ਬਹਿੰਦੀ, ਅਸੀਂ ਬਾਹਰ ਜਾਂਦੇ, ਸਾਡੇ ਨਾਲ ਪਹਿਲੇ ਬਹਿੰਦੀ ਤੁਹਾਡਾ ਜਾਨਵਰ।
ਮੌਤ ਦਾ ਕੀ ਕਾਰਨ ਸੀ?
ਮੌਤ ਦਾ ਕਾਰਨ ਇਹ ਸੀ, ਟਾਈਮ ਸਵੇਰ ਹੈਗਾ ਸੀ, ਟਾਈਮ ਸਮੇਂ ਏਦਾਂ ਦਾ ਹੈਗਾ ਸੀ।
ਕੋਈ ਵੀ ਨਹੀਂ ਹੈਗਾ।
ਬਸ ਇੱਕ ਇੱਕ ਵੇਲੇ ਦਾ ਮੇਰੇ ਕਰਮਾਂ 'ਚ ਲਿਖਿਆ ਸੀ ਵੀ ਮੈਨੂੰ ਲਾਹਨਤਾਂ ਮਿਲਣੀਆਂ ਪੈ ਗਈਆਂ। ਇੱਕ ਬੰਦਾ ਕਰਦਾ ਕੁਛ ਨਹੀਂ, ਜੱਸ ਮਿਲਦਾ, ਇੱਕ ਬੰਦਾ ਕਰਦਾ ਉਹਨੂੰ ਲਾਹਨਤਾਂ ਮਿਲਦੀ, ਮੈਂ ਉਹ ਇਨਸਾਨਾਂ ਚ ਹੈਗਾ ਜੀ। ਬਸ ਮੁੱਕ ਦੀ ਗੱਲ ਹੈ ਜੀ।
ਇਹ ਸਾਨੂੰ ਰਿਪੋਰਟ ਆਈ ਸੀ ਕਿ ਇੱਥੇ ਇੱਕ ਜਿਹੜੀ ਹੈਗੀ ਆ, ਉਹਨਾਂ ਨੇ ਫਾਹਾ ਲਾਇਆ ਤੇ ਜਦੋਂ ਇੱਥੇ ਆ ਕੇ ਆਪਾਂ ਹੁਣ ਪੁੱਛਗਿੱਛ ਕੀਤੀ ਹੈ ਤੇ ਜਿਹੜੇ ਉਹਨਾਂ ਦੇ ਬੇਟੇ ਹੈਗੇ ਆ, ਉਹਨਾਂ ਵੱਲੋਂ ਇਹ ਦੱਸਿਆ ਗਿਆ ਕਿ ਜਦੋਂ ਮੈਂ ਰੂਮ 'ਚ ਵੜਿਆ ਤੇ ਉਹ ਫਾਹਾ ਲਾਉਣ ਦੀ ਕੋਸ਼ਿਸ਼ ਕਰਦੇ ਪਏ ਸੀਗੇ ਤੇ ਉਹ ਜਦੋਂ ਉਹਨਾਂ ਨੂੰ ਅਹ, ਉਸ ਟਾਈਮ ਉਹਨਾਂ ਦੇ ਜਿਹੜਾ ਸਾਹ ਚੱਲਦਾ ਪਿਆ ਸੀਗਾ ਤੇ ਉਹ ਲੈ ਕੇ ਫਿਰ ਹਸਪੀਟਲ ਗਏ, ਪਰ ਉੱਥੇ ਜਾਂਦੇ ਜਾਂਦੇ ਉਹਨਾਂ ਨੂੰ ਬ੍ਰੌਡ ਡੈਡ ਘੋਸ਼ਿਤ ਕੀਤਾ ਗਿਆ।
ਸਰ, ਬਿਆਨਾਂ ਮੁਤਾਬਕ ਹੀ ਉਸ ਬੇਟੇ ਦਾ ਹੀ ਬਿਆਨ ਹੈ ਕਿ ਜਦੋਂ ਮੈਂ ਅੰਦਰ ਗਿਆ, ਉਹਨਾਂ ਨੇ ਗਲ ਵਿੱਚ ਜਿਹੜੀ ਚੁੰਨੀ ਪਾਈ ਹੋਈ ਸੀ ਤਾਂ ਬਿਲਕੁਲ ਉਹ ਲਮਕੇ ਹੋਏ ਸਨ।
ਜੀ।
ਤੁਹਾਨੂੰ ਬਿਆਨ ਦਿੱਤੇ ਗਏ ਕਿ ਉਹ ਕੋਸ਼ਿਸ਼ ਕਰ ਰਹੇ ਸੀ ਸਾਨੂੰ ਬਿਆਨ
ਜੀ, ਇਹ ਤਾਂ ਦੇਖੋ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਪੋਸਟਮਾਰਟਮ ਤੋਂ ਬਾਅਦ ਪੂਰਾ ਕਲੀਅਰ ਹੋ ਜਾਊਗਾ ਕਿ ਉਹ ਡੈਥ ਦਾ ਕਾਜ਼ ਕੀ ਹੈਗਾ।
ਜੀ ਕੁਝ ਦਿਨ ਪਹਿਲੇ, ਹਫ਼ਤਾ ਪਹਿਲੇ ਵੀ ਇਹਨਾਂ ਦੀ ਘਰ ਵਾਲਿਆਂ ਵੱਲੋਂ ਦੱਸਿਆ ਗਿਆ ਕਿ ਲੜਾਈ ਝਗੜਾ ਤਕਰੀਬਨ ਹੀ ਚੱਲਦਾ ਰਹਿੰਦਾ ਸੀ, ਕਿਸੇ ਪਰਸਨਲ ਇਹਨਾਂ ਦੀ ਕੋਈ ਗੱਲਬਾਤ ਨੂੰ ਲੈ ਕੇ। ਅੱਜ ਉਹਨਾਂ ਦਾ ਕਹਿਣਾ ਕਿ ਇਹਨਾਂ ਨੇ ਉਸ ਰੰਜਿਸ਼ ਨੂੰ ਲੈ ਕੇ ਜਿਹੜਾ ਵਾ ਉਹ ਇਸ ਭੈਣ ਨੂੰ ਜਿਹੜਾ ਵਾ ਉਹਨਾਂ ਨੇ ਆਪ।
ਦੇਖੋ, ਇਹ ਤੇ ਹੁਣ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦਾ ਕਰਕੇ ਉਸ ਤੋਂ ਬਾਅਦ ਹੀ ਤੁਹਾਨੂੰ ਜਿਹੜਾ ਐਗਜ਼ੈਕਟ ਜਿਹੜਾ ਕਾਜ਼ ਹੈਗਾ ਉਹ ਦੱਸਾਂਗੇ ਕਿ ਇਹ ਕਿਉਂ ਹੋਇਆ, ਕਿ ਡਿਪਰੈਸ਼ਨ ਸੀਗਾ ਜਾਂ ਕੋਈ ਹੋਰ ਗੱਲ ਹੈਗੀ ਹੈ ਜਾਂ ਕੋਈ ਘਰ ਦੇ ਵਿੱਚ ਕਲੇਸ਼ ਹੈਗਾ। ਇਹ ਤੇ ਹੁਣ ਬਾਅਦ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਉਹ ਬਾਅਦ 'ਚ ਤੁਹਾਨੂੰ ਆਪਾਂ।
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਉਹਨਾਂ ਦੀ I think ਅੜਤਾਲੀ ਕੁ ਸਾਲ ਦੀ ਹੋ ਗਈ।
ਹੁਣ ਸਰ ਪੋਸਟਮਾਰਟਮ?
ਜੀ, ਆਪਾਂ ਪੋਸਟਮਾਰਟਮ ਵਾਸਤੇ ਬੋਡੀ ਨੂੰ ਭੇਜ ਰਹੇ ਹਾਂ ਤੇ ਉਸ ਤੋਂ ਬਾਅਦ ਜਿਹੜੀ ਬਣਦੀ ਕਾਰਵਾਈ ਉਹ ਆਪਾਂ ਕਰਾਂਗੇ। ਬਿਆਨਾਂ ਦਾ ਜਿਹੜਾ ਸਟੇਟਮੈਂਟ ਲੈ ਕੇ ਆਪਾਂ ਕਾਰਵਾਈ ਕਰਦੇ ਹਾਂ। Thank you.